ਹਾਂਜੀ ਫਿਰ ਕੀ ਨਾਂ ਹੈ ਜੀ?
ਮੈਂ ਇਕਬਾਲ ਸਿੰਘ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਜੋ ਕਿ ਆਪਾਂ ਨੂੰ ਪਤਾ ਹੀ ਆ, ਹੁਸ਼ਿਆਰਪੁਰ ਦੇ ਵਿੱਚ ਬੱਚਾ ਹਰਵੀਰ ਦੇ ਨਾਲ ਜੋ ਕੁਕਰਮ ਕੀਤਾ ਭਈਏ ਨੇ ਤੇ ਉਸ ਤੋਂ ਬਾਅਦ ਦਰਿੰਦਗੀ ਗੱਲ ਉਹਦਾ ਕਤਲ ਕੀਤਾ ਹੈ, ਉਸ ਦੇ ਰੋਸ ਵਿੱਚ ਅੱਜ ਮੋਰਿੰਡੇ ਹਲਕੇ ਦੇ ਯੂਥ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਹ ਰੋਸ ਪ੍ਰਗਟ ਕੀਤਾ ਹੈ ਕਿ ਪੰਜਾਬ ਵਿੱਚ ਭਈਆਂ ਨੂੰ ਭਜਾਇਆ ਜਾਵੇ। ਅਸੀਂ ਭਈਆਂ ਦਾ ਪੰਜਾਬ 'ਚ ਆਉਣ ਦੇ ਵਿੱਚ ਕੋਈ ਰੋਸ ਨਹੀਂ ਹੈਗਾ ਸਾਨੂੰ, ਪਰ ਭਈਆਂ ਨੂੰ ਇੱਥੇ ਪੰਜਾਬ ਦੇ ਵਿੱਚ ਵੋਟਾਂ ਪਾਉਣ ਦਾ ਹੱਕ ਨਾ ਦਿੱਤਾ ਜਾਵੇ, ਉਹਨਾਂ ਦੇ ਆਧਾਰ ਕਾਰਡ ਨਾ ਬਣਾਏ ਜਾਣ। ਅਸੀਂ ਪੰਜਾਬ ਸਰਕਾਰ ਨੂੰ ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਸ਼ਹਿਰਾਂ ਦੀਆਂ ਕਮੇਟੀਆਂ ਨੂੰ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਵੀਰ ਜੀ, ਅੱਜ ਕਿਸੇ ਦਾ ਬੱਚਾ ਗਿਆ, ਕੱਲ੍ਹ ਨੂੰ ਤੁਹਾਡੇ ਸਾਡੇ ਸਾਰਿਆਂ ਦੇ ਘਰਾਂ ਤੱਕ ਅੱਗ ਪਹੁੰਚਣੀ ਆ। ਇਹ ਰੋਜ਼ ਦੀ ਰੋਜ਼ ਇਹ ਆਪਾਂ ਦੇਖ ਲਈਏ, ਪਹਿਲਾਂ ਯੂਪੀ ਬਿਹਾਰ 'ਚ ਜੋ ਕੰਮ ਹੁੰਦੇ ਸੀ, ਉਹ ਅੱਜ ਸਾਡੇ ਪੰਜਾਬ ਦੀ ਇੰਨੀ ਪਵਿੱਤਰ ਧਰਤੀ ਆ, ਅੱਜ ਸਾਡੇ ਪੰਜਾਬ ਦੇ ਵਿੱਚ ਇਦਾਂ ਦੇ ਕੰਮ ਹੋਣ ਲੱਗ ਗਏ। ਅਸੀਂ ਅੱਜ ਰੋਸ ਵਜੋਂ ਇਹ ਰੋਸ ਕੀਤਾ ਹੈ ਕਿ ਉਸ ਬੱਚੇ ਨੂੰ ਇਨਸਾਫ ਦਿੱਤਾ ਜਾਵੇ, ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੇ ਸਰਕਾਰ ਉਹਨੂੰ ਫਾਂਸੀ ਦੀ ਸਜ਼ਾ ਨਹੀਂ ਦਿੰਦੀ ਤਾਂ ਇਸ ਤੋਂ ਹੋਰ ਅੱਗੇ ਹੋਰ ਜ਼ੋਰ ਨਾਲ ਇਸ ਦਾ ਵਿਰੋਧ ਕੀਤਾ ਜਾਊਗਾ। ਇਸ ਲਈ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ, ਨੂੰ ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ, ਵੀਰ ਨੂੰ ਇਨਸਾਫ ਦਿਓ।
ਮੇਰੇ ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਹਰਨੇਕ ਸਿੰਘ, ਕਲਾਰਾ ਪਿੰਡ।
ਹਾਂਜੀ, ਆ ਜਿਹੜਾ ਤੁਸੀਂ ਰੋਸ ਮਾਰਚ ਕਰ ਰਹੇ ਹੋ, ਕਿਸ ਚੀਜ਼ ਨੂੰ ਲੈ ਕੇ?
ਇਹ ਅਸੀਂ ਰੋਸ ਮਾਰਚ ਅੱਜ ਨੌਜਵਾਨਾਂ ਨੇ ਰਲ ਕੇ ਜਿਹੜਾ ਹਰਵੀਰ ਮੁੰਡੇ ਦੀ, ਕਾਕੇ ਪੰਜ ਸਾਲ ਦੇ ਬੱਚੇ ਦੀ ਭਈਏ ਨੇ ਫੜ ਕੇ ਉਹ ਕਰਮ ਕਰਕੇ ਉਹਦਾ ਕਾਤਲ ਕੀ ਕਤਲ ਕੀਤਾ ਹੈ, ਉਹਦੇ ਇਨਸਾਫ ਲਈ, ਉਹਦੇ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਸੱਭਿਆਚਾਰ ਨੂੰ ਬਚਾਉਣ ਲਈ ਅਸੀਂ ਇਹ ਰੋਸ ਮਾਰਚ ਕੀਤਾ, ਕੈਂਡਲ ਮਾਰਚ ਕੀਤਾ ਹੈ, ਕਾਤਲਾਂ ਨੂੰ ਫਾਂਸੀ ਦੀ ਸਜ਼ਾ ਦਿਵਾਉਣ ਲਈ, ਤਾਂ ਕਿ ਪੰਜਾਬ ਦਾ ਸੱਭਿਆਚਾਰ ਬਚਿਆ ਰਹੇ, ਭਾਈਚਾਰਕ ਏਕਤਾ ਬਣੀ ਰਹੇ, ਕਿਸੇ ਦੋ ਚਾਰ ਗਲਤ ਅਨਸਰਾਂ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਪੰਜਾਬ ਦੇ ਮਾਹੌਲ ਨੂੰ ਮੁੜ ਕੇ ਦੁਬਾਰਾ ਅੱਗ ਨਾ ਲੱਗੇ। ਉਹਨੂੰ ਜਲਦੀ ਤੋਂ ਜਲਦੀ ਸਰਕਾਰ ਇਨਸਾਫ ਦੇਵੇ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਕਾਤਲਾਂ ਨੂੰ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਉਸ ਕਾਤਲ ਨੂੰ ਜਲਦੀ ਤੋਂ ਜਲਦੀ ਜੁਡੀਸ਼ਰੀ ਭੇਜ ਕੇ ਫਾਂਸੀ ਸਜ਼ਾ ਦਿੱਤੀ ਜਾਵੇ, ਤਾਂ ਕਿ ਹੋਰ ਵੀ ਇਹੋ ਜਿਹੇ ਦਰਿੰਦਿਆਂ ਨੂੰ ਪਤਾ ਲੱਗ ਸਕੇ ਵੀ ਇਹ ਕੁਕਰਮ ਦਾ ਕੀ ਸਜ਼ਾ ਹੈ, ਕੀ ਉਹ ਹੈ।
ਜੇ ਸਰਕਾਰ ਫਾਂਸੀ ਸਜ਼ਾ ਨਹੀਂ ਦਿੰਦੀ ਤਾਂ
ਵੀਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ। ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਪ੍ਰਵਾਸੀਆਂ ਨੂੰ ਨੱਥ ਪਾਓ, ਨੱਥ ਪਾਓ, ਨੱਥ ਪਾਓ, ਪ੍ਰਵਾਸੀਆਂ ਨੂੰ ਨੱਥ ਪਾਓ, ਨੱਥ ਪਾਓ। ਜ਼ਮੀਨਾਂ ਦੇਣੀਆਂ ਬੰਦ ਕਰੋ। ਅੰਮ੍ਰਿਤਪਾਲ ਪੈਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੰਮ੍ਰਿਤਪਾਲ ਪੈਰਾ ਤੇਰੀ ਸੋਚ।
ਅੰਮ੍ਰਿਤਪਾਲ ਮਹਿਰਾ ਤੇਰੀ ਸੋਚ ਤੇ, ਮਹਿਰਾ ਤੇਰੀ ਸੋਚ ਤੇ, ਅੰਮ੍ਰਿਤਪਾਲ ਮਹਿਰਾ ਤੇਰੀ ਸੋਚ ਤੇ, ਅੰਮ੍ਰਿਤਪਾਲ ਮਹਿਰਾ ਤੇਰੀ ਸੋਚ ਤੇ। ਭਈਏ ਪੰਜਾਬ, ਭਈਏ ਪੰਜਾਬ,
ਭਈਆਂ ਦੇ ਆਧਾਰ ਕਾਰਡ ਬਣਾਉਣੇ ਬੰਦ ਕਰੋ।